ਕਾਰਨ ਕੀ ਲੱਗਦੇ ਆ ਕਿ ਜਿਹੜੇ ਇੱਕ ਪਾਰਟੀ 'ਚ ਪਹਿਲਾਂ ਇਕੱਠੇ ਸੀਗੇ, ਅੱਜ ਹਾਲਾਂਕਿ ਅਲੱਗ-ਅਲੱਗ ਚੋਣ ਲੜ ਰਹੇ ਆ?
ਜਿਹੜੇ ਬੰਦੇ ਨੂੰ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ, ਉਹ ਪਾਰਟੀ ਛੱਡ ਕੇ ਜਾਂਦੇ ਆ। ਅਸੀਂ ਸਾਰੇ ਉੱਥੇ ਹੀ ਖੜੇ ਆ। ਉਸ ਦਿਨ ਜਿੱਦਣ ਮੋਦੀ ਜੀ ਆਏ ਨੇ ਪੰਜਾਬ ਦੇ ਵਿੱਚ, ਤੁਸੀਂ ਦੇਖਿਆ ਹੀ ਹੈ ਕੀ ਕਰਕੇ ਗਏ ਨੇ।
ਕੀ ਜੋ ਭਰੋਸੇ ਆ ਮਹਿਲਾਵਾਂ ਲਈ ਦਿੱਤੇ ਗਏ ਆ, ਉਹ ਪੂਰੇ ਹੋਣਗੇ ਜਾਂ ਆਮ ਆਦਮੀ ਪਾਰਟੀ ਵਾਂਗੂ ਜਿਵੇਂ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਹੁਣ ਤੱਕ ਉਹਦੀ ਵੇਟ ਹੋ ਰਹੀ ਆ, ਜਾਂ ਐਵੇਂ ਇੰਤਜ਼ਾਰ ਕਰਨਾ?
ਕਿ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਕਰਨਾਟਕਾ 'ਚ, ਤੇਲੰਗਾਨਾ 'ਚ ਦੇਣੇ ਸ਼ੁਰੂ ਕਰਤੇ ਨੇ। ਦੋ ਹਜ਼ਾਰ ਰੁਪਈਆ ਜਿਹੜਾ ਹੈ ਅਸੀਂ ਮਹਿਲਾਵਾਂ ਦੇ ਖਾਤੇ 'ਚ ਪਾ ਰਹੇ ਹਾਂ।
ਮੋਦੀ ਅੱਜ ਉਹ ਰੈਲੀ ਵੀ ਕਰਕੇ ਗਿਆ ਪ੍ਰਨੀਤ ਕੌਰ ਦੇ ਹੱਕ 'ਚ, ਕੀ ਫਾਈਟ ਦੇ ਪਾਣਗੇ ਗਾਂਧੀ, ਡਾਕਟਰ ਗਾਂਧੀ ਇੱਥੋਂ ਪਟਿਆਲੇ?
ਪ੍ਰਿਯੰਕਾ ਜੀ ਨੂੰ ਸੁਣਨ ਲਈ ਆਈ ਹੈ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਆਈ ਹੈ। ਕੋਈ ਵੀ ਧੱਕੇ ਨਾਲ ਮਹਿਲਾ ਨਹੀਂ ਆਈ। ਤੁਸੀਂ ਦੇਖਿਆ ਹੀ ਉਸ ਦਿਨ ਰੈਲੀ 'ਚ, ਤੁਸੀਂ ਮੇਰੇ ਵੀਰ ਸਾਰੇ ਉੱਥੇ ਸੀਗੇ ਕਿ ਕਿਵੇਂ ਕਿਵੇਂ ਦੇ ਲੋਕ ਉੱਥੇ ਆਏ ਸੀ, ਕਿਵੇਂ ਬੁਲਾਏ ਗਏ ਸੀ।
ਪ੍ਰਿਯੰਕਾ ਗਾਂਧੀ ਹੁਣੇ ਹੀ ਰੈਲੀ ਨੂੰ ਸੰਬੋਧਨ ਕਰਕੇ ਨਿਕਲਿਆ ਤਾਂ ਉੱਥੇ ਹੀ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਜੋ ਭਰੋਸੇ ਆ ਮਹਿਲਾਵਾਂ ਲਈ ਦਿੱਤੇ ਗਏ ਆ, ਉਹ ਪੂਰੇ ਹੋਣਗੇ ਜਾਂ ਆਮ ਆਦਮੀ ਪਾਰਟੀ ਵਾਂਗੂ ਜਿਵੇਂ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਹੁਣ ਤੱਕ ਉਹਦੀ ਵੇਟ ਹੋ ਰਹੀ ਆ, ਜਾਂ ਐਵੇਂ ਇੰਤਜ਼ਾਰ ਕਰਨਾ ਪਏਗਾ?
ਬਿਲਕੁਲ ਜੀ, ਦੇਖੋ ਅੱਜ ਸਾਡੇ ਬਹੁਤ ਹਰਮਨ ਪਿਆਰੇ ਨੇਤਾ ਪ੍ਰਿਯੰਕਾ ਗਾਂਧੀ ਜੀ ਪਟਿਆਲੇ ਆਏ ਨੇ, ਸਾਡੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਜੀ ਦੀ ਕੈਂਪੇਨ ਕਰਕੇ ਗਏ ਨੇ। ਸੋ ਇਸ ਕਰਕੇ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਕਰਨਾਟਕਾ 'ਚ, ਤੇਲੰਗਾਨਾ 'ਚ ਦੇਣੇ ਸ਼ੁਰੂ ਕਰਤੇ ਨੇ। ਦੋ ਹਜ਼ਾਰ ਰੁਪਈਆ ਜਿਹੜਾ ਹੈ ਅਸੀਂ ਮਹਿਲਾਵਾਂ ਦੇ ਖਾਤੇ 'ਚ ਪਾ ਰਹੇ ਹਾਂ। ਅਸੀਂ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਆ ਕਿ ਜਿਹੜੇ ਇਹ ਜਿਹੜੇ ਝੂਠਾਂ ਦੀ ਜਿਹੜੀ ਹਜ਼ਾਰ ਰੁਪਏ ਦੇ ਲਾਰੇ ਲਾਏ ਹੈ, ਜੁਮਲੇਬਾਜ਼ਾਂ ਦੀ ਜਿਹੜੀ ਸਰਕਾਰ ਹੈ, ਸਾਡੀ ਪਾਰਟੀ ਬਹੁਤ ਵਧੀਆ ਇੱਕ ਪਾਰਟੀ ਹੈ। ਜਦੋਂ ਹੀ ਸਾਡੀ ਸਰਕਾਰ ਬਣੂਗੀ, ਇੱਕ ਜੁਲਾਈ ਤੋਂ ਮਹਿਲਾਵਾਂ ਦੇ ਖਾਤੇ 'ਚ ਪੈਸੇ ਆਉਣੇ ਸ਼ੁਰੂ ਹੋ ਜਾਣਗੇ।
ਤਾਂ ਬੀਤੇ ਦਿਨ ਹੀ ਦੇਖਿਆ ਗਿਆ ਸੀਗਾ ਕਿ ਪੀਐਮ ਮੋਦੀ ਪਟਿਆਲੇ ਪਹੁੰਚੇ ਸੀ, ਤਾਂ ਉਸ ਟਾਈਮ ਤੁਹਾਨੂੰ ਵੀ ਹਰਾਸਮੈਂਟ ਦਾ ਸਾਹਮਣਾ ਕਰਨਾ ਪਿਆ ਸੀ। ਕਾਰਨ ਕੀ ਲੱਗਦੇ ਆ ਕਿ ਜਿਹੜੇ ਇੱਕ ਪਾਰਟੀ 'ਚ ਪਹਿਲਾਂ ਇਕੱਠੇ ਸੀਗੇ, ਅੱਜ ਹਾਲਾਂਕਿ ਅਲੱਗ-ਅਲੱਗ ਚੋਣ ਲੜ ਰਹੇ ਆ, ਤਾਂ ਉਦੋਂ ਇਹ ਹਾਲਾਤ ਕਿਉਂ ਪੈਦਾ ਹੋ ਜਾਂਦੇ ਆ ਕਿ ਇੱਕ ਦੂਜੇ ਤੇ ਵੱਡੀਆਂ ਕਾਰਵਾਈਆਂ ਹੋਣ ਲੱਗ ਜਾਂਦੀਆਂ?
ਦੇਖੋ ਜੀ, ਅਸੀਂ ਉੱਥੇ ਹੀ ਖੜੇ ਹਾਂ। ਜਿਹੜੇ ਬੰਦੇ ਨੂੰ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ, ਉਹ ਪਾਰਟੀ ਛੱਡ ਕੇ ਜਾਂਦੇ ਆ। ਅਸੀਂ ਸਾਰੇ ਉੱਥੇ ਹੀ ਖੜੇ ਆ। ਉਸ ਦਿਨ ਜਿੱਦਣ ਮੋਦੀ ਜੀ ਆਏ ਨੇ ਪੰਜਾਬ ਦੇ ਵਿੱਚ, ਤੁਸੀਂ ਦੇਖਿਆ ਹੀ ਹੈ ਕੀ ਕਰਕੇ ਗਏ ਨੇ। ਧਰਮ ਦੀ ਰਾਜਨੀਤੀ ਤੇ ਵੋਟਾਂ ਮੰਗ ਕੇ ਗਏ ਨੇ, ਕੋਈ ਅਨਾਉਂਸਮੈਂਟਸ ਨਹੀਂ ਕੀਤੀਆਂ, ਕੋਈ ਲੋਕਾਂ ਨੂੰ ਵਿਸ਼ਵਾਸ ਨਹੀਂ ਦਿਵਾਏ। ਕੀ ਰਾਜਨੀਤੀ ਹੈ ਇਹਨਾਂ ਦੀ? ਇਹ ਹੁਣ ਲੋਕਾਂ ਨੇ ਫਤਵਾ ਦੇਣਾ, ਦੇਖਾਂਗੇ ਕਿਸ ਤਰ੍ਹਾਂ। ਤੁਸੀਂ ਦੇਖਣਾ ਚਾਰ ਤਰੀਕ ਨੂੰ ਕਾਂਗਰਸ ਪਾਰਟੀ ਸਾਰੀਆਂ ਸੀਟਾਂ ਜਿੱਤ ਕੇ ਉੱਭਰ ਕੇ ਆਏਗੀ।
ਜਿੱਥੇ ਇੱਕ ਪਾਸੇ ਸੱਤਾ ਧਿਰ ਪਾਰਟੀ ਹੈ ਕੇਂਦਰ ਦੀ ਤੇ ਦੂਜੇ ਪਾਸੇ ਵਿਰੋਧੀ ਧਿਰ ਪਾਰਟੀ ਕਾਂਗਰਸ ਪਾਰਟੀ ਹੈ, ਤੇ ਪੀਐਮ ਮੋਦੀ ਅੱਜ ਉਹ ਰੈਲੀ ਵੀ ਕਰਕੇ ਗਿਆ ਪ੍ਰਨੀਤ ਕੌਰ ਦੇ ਹੱਕ 'ਚ, ਕੀ ਫਾਈਟ ਦੇ ਪਾਣਗੇ ਗਾਂਧੀ, ਡਾਕਟਰ ਗਾਂਧੀ ਇੱਥੋਂ ਪਟਿਆਲੇ ਤੋਂ?
ਅੱਜ ਸਾਡੀ ਇੱਕ ਵੀ ਮੇਰੀ ਭੈਣ, ਇੱਕ ਵੀ ਮਹਿਲਾ ਆਪਣੇ ਆਪ ਆਈ ਹੈ, ਦਿਲ ਨਾਲ ਆਈ ਹੈ, ਪ੍ਰਿਯੰਕਾ ਜੀ ਨੂੰ ਸੁਣਨ ਲਈ ਆਈ ਹੈ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਆਈ ਹੈ। ਕੋਈ ਵੀ ਧੱਕੇ ਨਾਲ ਮਹਿਲਾ ਨਹੀਂ ਆਈ। ਤੁਸੀਂ ਦੇਖਿਆ ਹੀ ਉਸ ਦਿਨ ਰੈਲੀ 'ਚ, ਤੁਸੀਂ ਮੇਰੇ ਵੀਰ ਸਾਰੇ ਉੱਥੇ ਸੀਗੇ ਕਿ ਕਿਵੇਂ ਕਿਵੇਂ ਦੇ ਲੋਕ ਉੱਥੇ ਆਏ ਸੀ, ਕਿਵੇਂ ਬੁਲਾਏ ਗਏ ਸੀ। ਕਿਸੇ ਨੇ ਧੱਕਾ ਨਹੀਂ ਕੀਤਾ। ਭੈਣਾਂ ਦੀ ਗਿਣਤੀ ਜਿੰਨੀ ਅਸੀਂ ਸੋਚਿਆ ਸੀ, ਉਮੀਦ ਤੋਂ ਵੱਧ ਇਹ ਆਈਆਂ ਨੇ। ਇਸੇ ਤੋਂ ਪਤਾ ਲੱਗ ਰਿਹਾ ਕਿ ਲੋਕ ਕਿਹੜੀ ਪਾਰਟੀ ਦੇ ਨਾਲ ਨੇ। ਭੈਣਾਂ, ਔਰਤਾਂ ਜਿਨ੍ਹਾਂ ਤੇ ਦਸ ਸਾਲ ਇਸ ਮੋਦੀ ਸਰਕਾਰ ਵੱਲੋਂ ਅਤਿਆਚਾਰ ਕੀਤੇ ਗਏ, ਉਸ ਦਾ ਬਦਲਾ ਸਾਡੀਆਂ ਭੈਣਾਂ ਇੱਕ ਇੱਕ ਵੋਟ ਦੇ ਰੂਪ 'ਚ ਦੇਣਗੀਆਂ।
ਤਾਂ ਜੇਕਰ ਦੇਖਿਆ ਜਾਵੇ ਕਿ ਕਾਂਗਰਸ ਪਾਰਟੀ 'ਚ ਜਿਹੜੀ ਅੰਦਰੋਂ ਗਤੀ ਕੋਈ ਨਾ ਕੋਈ ਲੜਾਈ ਝਗੜਾ ਕਲੇਸ਼ ਚੱਲਦਾ ਹੀ ਰਹਿੰਦਾ, ਤਾਂ ਉਸ ਦਾ ਕਿਤੇ ਅਸਰ ਤਾਂ ਨਹੀਂ ਇਸ ਵਾਰ ਦੇਖਣ ਨੂੰ ਮਿਲੇਗਾ?
ਦੇਖੋ ਜੀ, ਸਾਰੇ ਇੱਕ ਮੰਚ ਤੇ ਸੀ, ਤੁਸੀਂ ਦੇਖਿਆ ਹੀ ਹੈ, ਸਾਰੇ ਇੱਕ ਮੰਚ ਤੇ ਸੀ, ਸਾਰੇ ਇਕੱਠੇ ਨੇ, ਸਾਰੇ ਇਕੱਠੇ ਹੋ ਕੇ ਚੋਣ ਲੜ ਰਹੇ ਨੇ ਔਰ ਅਸੀਂ ਚੋਣ ਪਟਿਆਲਾ ਦੀ ਜ਼ਰੂਰ ਜਿੱਤਾਂਗੇ।
ਤਾਂ ਇਹ ਸੀ ਮਹਿਲਾ ਪੰਜਾਬ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ, ਜਿਨ੍ਹਾਂ ਨੇ ਵੱਡਾ ਦਾਅਵਾ ਠੋਕਿਆ ਕਿ ਵੱਡੀ ਜਿੱਤ ਨਾਲ ਜਿੱਤ ਦਰਜ ਕਰਾਂਗੇ। ਕੈਮਰਾਮੈਨ ਨਿਸ਼ਾਨ ਦੇ ਨਾਲ ਸਤਨਾਮ ਸਿੰਘ ਬਠੋਈ, on air.